ਮੈਂ ਹਰਪਿੰਦਰ ਸਿੰਘ, ਗ੍ਰਾਮ ਪੰਚਾਇਤ ਮੈਂਬਰ ਰਾਮੂਵਾਲਾ ਕਲਾਂ ਤੋਂ।
ਜਿਹੜੀ ਇਹ ਅੱਗ ਲੱਗੀ ਹੈਗੀ ਹੈ, ਖੇਤਾਂ ਨੂੰ ਨਾਲ ਲੱਗੀ ਹੈ, ਇਹ ਕਿਸ ਤਰ੍ਹਾਂ ਲੱਗੀ ਹੈ?
ਇਹ ਜੋ ਆ ਆਪਣੀਆਂ ਲੰਮੀ ਰ- ਅ, ਲਾਈਟ ਤਾਰਾਂ ਜਾਂਦੀਆਂ ਉੱਪਰ ਦੀ ਤੇ ਇਹਨਾਂ ਤੋਂ ਚੰਗਿਆੜੀ ਡਿੱਗੀ, ਜੋ ਕਿ ਚੜੈਕ ਦੇ ਖੇਤਾਂ ਦੇ ਵਿੱਚ ਸੀ। ਚੜੈਕ ਤੇ ਰਾਮੂਵਾਲਾ ਕਲਾਂ ਦੇ ਖੇਤਾਂ ਦੇ ਵਿਚਾਲੇ ਲੱਗੀ ਆ, ਨਾਲ ਆਪਣਾ ਸੈਲਰ ਆ, ਤੇ ਜਿੱਥੇ ਅੱਗ ਘੱਟੋ ਘੱਟ ਵੀਹ ਕਿੱਲੇ ਟਾਂਗਰ ਸੀਗਾ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਅੱਗ ਲੱਗੀ ਆ। ਘੱਟੋ ਘੱਟ ਵੀਹ ਤੀਹ ਕਿੱਲੇ ਆਪਾਂ ਕਹਿ ਸਕਦੇ ਹਾਂ ਮੱਚ ਗਏ ਆ ਅੱਜ।
ਤੇ ਕੀ ਫਾਇਰ ਬ੍ਰਿਗੇਡ ਮੌਕੇ ਤੇ?
ਫਾਇਰ ਗ੍ਰੇਡ ਜਦੋਂ ਆਈ ਆ, ਇਹ ਉਦੋਂ ਨੂੰ ਆਪਣੇ ਪਿੰਡਾਂ ਦੀ ਸੰਗਤ ਨੇ ਰਲ ਕੇ, ਤਿੰਨ ਪਿੰਡਾਂ ਦੀ, ਚਾਰਾਂ ਪਿੰਡਾਂ ਦੀ ਸੰਗਤ ਆ ਗਈ ਸੀਗੀ। ਆਪੋ ਆਪਣੇ ਪਿੰਡਾਂ ਦੇ ਵਿੱਚੋਂ ਪਾਣੀ ਵਾਲੀਆਂ ਟੈਂਕੀਆਂ ਲੈ ਕੇ ਆਉਂਦੀਆਂ ਜਾਂ ਫਾਇਰ ਬ੍ਰਿਗੇਡ ਦੀਆਂ ਗ- ਟੈਂਕੀਆਂ ਬਣਾਈਆਂ ਛੋਟੀਆਂ, ਉਹ ਲੈ ਕੇ ਆਉਂਦੀਆਂ, ਅਤੇ ਮੌਕੇ 'ਤੇ ਫਾਇਰ ਬ੍ਰਿਗੇਡ ਜਦੋਂ ਆਈ ਆ, ਉਦੋਂ ਨੂੰ ਪਿੰਡ ਦੀ ਸੰਗਤ ਨੇ ਕਾਬੂ ਕਰ ਲਿਆ ਸੀਗਾ।
ਹੁਣ ਹੁਣ ਕਿੰਨਾ ਕੁ ਨੁਕਸਾਨ ਹੋਇਆ?
ਹੁਣ ਜਿਹੜਾ ਨੁਕਸਾਨ ਹੋਇਆ ਜੀ, ਤੁਸੀਂ ਦੇਖ ਲਓ ਜੀ, ਆਹ ਟਾਂਗਰ ਆ ਵੀਹ ਤੀਹ ਕਿੱਲਿਆਂ ਦਾ ਮੱਚਿਆ ਅਤੇ ਕਣਕ ਨੂੰ ਪੈ ਚੱਲੀ ਸੀ, ਪਿੰਡ ਦੀ ਸੰਗਤ ਨੇ ਬਚਾਅ ਕਰ ਲਿਆ ਜੀ।